ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ JD Shrian ਵਾਲਾ। ਸੋ ਅੱਜ ਤੁਹਾਨੂੰ ਸੁਣਾਊਂਗਾ ਅੱਠਵਾਂ ਗੀਤ ਬਣਾਉਟੀ ਯਾਰ। ਸੋ ਸੁਣ ਕੇ। ਹੋ ਇੱਕੋ ਪਿੰਡ ਪਲੇ ਖੇਡੇ ਵਿੱਚ ਸੱਚ ਦੇ, ਇੱਕ ਨੂੰ ਕੁੱਕਰ ਦੂਜੇ ਨੂੰ ਸੁੱਚਾ ਦੱਸਦੇ। ਹੋ ਯਾਰ ਹੋ ਕੇ ਯਾਰ ਕਈ ਟਿਕਾਉਂਦੇ ਹਾਰਦੇ, ਗੋਲੀ ਮਾਰੋ ਇਹੋ ਜਿਹੇ ਬਣਾਉਟੀ ਯਾਰ ਦੇ। ਗੋਲੀ ਮਾਰੋ ਇਹੋ ਜਿਹੇ ਬਣਾਉਟੀ ਯਾਰ ਦੇ। ਮਾਰਦੇ ਆ ਡੰਡ ਨਾਲੇ ਖੁਰਾਕਾਂ ਖਾਧੀਆਂ, ਹੁੰਦੀਆਂ ਜਵਾਨੀ 'ਚ ਦਲੀਲਾਂ ਜ਼ਿਆਦੀਆਂ। ਤਾਕਤ ਲੁਕੇ ਨਾ ਵਿੱਚ ਸੰਸਾਰ ਦੇ, ਗੋਲੀ ਮਾਰੋ ਇਹੋ ਜਿਹੇ ਬਣਾਉਟੀ ਯਾਰ ਦੇ। ਗੋਲੀ ਮਾਰੋ ਇਹੋ ਜਿਹੇ ਬਣਾਉਟੀ ਯਾਰ ਦੇ। ਕਦੀ ਕਦੀ ਦੌਰ ਚੱਲਦੇ ਸ਼ਰਾਬ ਦੇ, ਚਿੱਤ ਬੇਈਮਾਨੀਅਤ ਵਿੱਚ ਭਾਗ ਦੇ। ਚਿੱਤ ਬੇਈਮਾਨੀਅਤ ਭਾਗ ਦੇ। ਰੱਖਦੇ ਆ ਨਿਗਾਹ ਪਿੱਛੋਂ ਵੀਰੋ ਨਾਰ ਤੇ, ਗੋਲੀ ਮਾਰੋ ਇਹੋ ਜਿਹੇ ਬਣਾਉਟੀ ਯਾਰ ਦੇ। ਗੋਲੀ ਮਾਰੋ ਇਹੋ ਜਿਹੇ ਬਣਾਉਟੀ ਯਾਰ ਦੇ। ਹੋ ਸੁੱਚੇ ਹੁੰਦਿਆਂ ਵੀਰੋ ਨੂੰ ਟਿਕਾਉਣਾ ਸੌਖਾ ਨਹੀਂ, ਜਿੰਦ ਨੂੰ ਜਵੰਦੇ ਤੋਂ ਬਚਾਉਣਾ ਸੌਖਾ ਨਹੀਂ। ਆਵੇ ਸੁੱਚਾ ਨਾ ਪਿੰਡ ਰਹਿੰਦੇ ਦਲੀਲ ਧਾਰ ਦੇ, ਗੋਲੀ ਮਾਰੋ ਇਹੋ ਜਿਹੇ ਬਣਾਉਟੀ ਯਾਰ ਦੇ। ਗੋਲੀ ਮਾਰੋ ਇਹੋ ਜਿਹੇ ਬਣਾਉਟੀ ਯਾਰ ਦੇ। ਹੋ ਮਦਹੋਸ਼ ਕੀਤਾ ਸੁੱਚਾ ਆ ਸ਼ਰਾਬ ਨੇ, ਪਗੜੀ ਵਟਾ ਲਈ ਧੋਖੇਬਾਜ਼ ਯਾਰ ਨੇ। ਪਗੜੀ ਵਟਾ ਲਈ ਧੋਖੇਬਾਜ਼ ਯਾਰ ਨੇ। ਹੋ ਪੱਗ ਪਿੱਛੇ ਦੁੱਖ ਸੂਰਮੇ ਸਹਾਰਦੇ, ਗੋਲੀ ਮਾਰੋ ਇਹੋ ਜਿਹੇ ਬਣਾਉਟੀ ਯਾਰ ਦੇ। ਗੋਲੀ ਮਾਰੋ ਇਹੋ ਜਿਹੇ ਬਣਾਉਟੀ ਯਾਰ ਦੇ।
ਹੋ ਬੇਈਮਾਨ ਨੇ ਆ ਦਲੀਲ ਵਰਤੀ, ਕਹਿੰਦਾ ਚੱਲ ਸੁੱਚਿਆ ਹੋਈਏ ਫੌਜ ਵਿੱਚ ਭਰਤੀ, ਕਹਿੰਦਾ ਚੱਲ ਸੁੱਚਿਆ ਹੋਈਏ ਫੌਜ ਵਿੱਚ ਭਰਤੀ। ਵੇਖਣੇ ਆ ਸਟਾਰ ਲੱਗਦੇ ਸੂਬੇਦਾਰ ਯਾਰ ਦੇ, ਗੋਲੀ ਮਾਰੋ ਇਹੋ ਜਿਹੇ ਬਣਾਉਟੀ ਯਾਰ ਦੇ, ਗੋਲੀ ਮਾਰੋ ਇਹੋ ਜਿਹੇ ਬਣਾਉਟੀ ਯਾਰ ਦੇ। ਧੰਨਵਾਦ ਜੀ।